ਉਸ ਦਿਨ ਕਿੱਥੇ ਸੀ ਇਹ 92 ਦੇ 92? ਕਿਉਂ ਨਹੀਂ ਬੋਲੇ ਜਿੱਦਣ ਡੱਲੇਵਾਲ ਸਾਹਿਬ ਨੂੰ ਰਾਤ ਨੂੰ ਚੱਕਿਆ ਚੋਰਾਂ ਵਾਂਗ? ਇਹ ਭੈਣ ਜੀ ਆਪਣੀ ਆਪਣੀ ਰਾਜਨੀਤੀ ਚੁਕਾਉਣ ਵਾਸਤੇ ਇੱਥੇ ਆਏ, ਆਪਣੀਆਂ ਗੱਲਾਂ ਸੁਣਾਤੀਆਂ।
ਮੈਂ ਚੱਲਦੀ ਹਾਂ ਕੱਲ੍ਹ ਨੂੰ ਖਨੌਰੀ ਬਾਰਡਰ ਤੇ ਤੁਸੀਂ ਮੇਰੇ ਨਾਲ ਚੱਲੋ, ਉੱਥੇ ਆਪਾਂ ਡੱਲੇਵਾਲ ਸਾਹਿਬ ਕੋਲ ਜਾ ਕੇ ਬੈਠੀਏ। ਇੱਥੇ ਖੜ ਕੇ ਐਮਐਲਏ ਨੂੰ ਨਿੰਦ ਕੇ, ਸੀਐਮ ਨੂੰ ਨਿੰਦ ਕੇ, ਸੈਂਟਰ ਸਰਕਾਰ ਨੂੰ ਨਿੰਦ ਕੇ ਸਾਡਾ ਕੁਝ ਨਹੀਂ ਬਣਨਾ।
ਭੈਣ ਜੀ ਨੇ ਗੱਲਾਂ ਬਾਤ ਕਰਤੀਆਂ, 92 ਦੇ 92 ਖੜੇ। ਦੱਸੋ ਕਿਹੜਾ ਐਮਐਲਏ ਖੜਾ ਸਾਡੇ ਨਾਲ? ਜੇ ਤੁਸੀਂ ਕਹਿੰਦੇ ਆ ਇਹਨੂੰ ਦਿੱਲੀ ਬਿਠਾ ਲਓ, ਇਹਨਾਂ ਨੂੰ ਦਿੱਲੀ ਬਿਠਾ ਲਓ ਜੇ ਇਹਨਾਂ 'ਚ ਜਾਨ ਹੈ।
ਬੀਬੀ, ਤੈਨੂੰ ਨੁਮਾਇੰਦਾ ਬਣਾ ਕੇ ਭੇਜਿਆ, ਤੂੰ ਆਈ, ਇਹ ਨਾ ਹੋਵੇ ਕਿਤੇ ਸਾਡੀ ਸੀਆਈਡੀ ਲੈਣ ਵਾਸਤੇ ਤੈਨੂੰ ਭੇਜਿਆ ਹੋਵੇ।
ਇਹ ਲੀਡਰ ਦਿੱਲੀ ਆਰਐਸਐਸ ਦੇ ਗੁਲਾਮ ਲੀਡਰ ਹੈ ਜਿੰਨੇ ਵੀ ਹੈਗੇ ਆ। ਉਹ ਚਮਕੌਰ ਸਾਹਿਬ ਵਾਲਾ ਐਮਐਲਏ ਤੀਜੇ ਦਿਨ ਕੈਂਪ ਲਾ ਕੇ ਬੈਠ ਜਾਂਦਾ ਸੀ, ਮੈਂ ਅੱਖਾਂ ਦੇਖਣੀਆਂ ਤੁਹਾਡੀਆਂ। ਸਾਡੇ 13 ਵੀਰ ਅੰਨ੍ਹੇ ਹੋ ਗਏ, ਦੱਸੋ ਕਿਹਦੇ ਘਰ ਗਿਆ? ਭਗਵੰਤ ਮਾਨ ਸਾਹਿਬ ਕਹਿੰਦਾ ਸੀ ਕਿ ਜਿਹਨਾਂ ਨੂੰ ਰਾਜਨੀਤੀ ਤੋਂ ਡਰ ਲੱਗਦਾ, ਪੋਲਟਰੀ ਫਾਰਮ ਖੋਲ੍ਹ ਲਓ। ਅੱਜ ਆਪ ਖੁਦ ਕਿਉਂ ਨਹੀਂ ਖੋਲ੍ਹ ਲੈਂਦਾ? ਕਿਉਂ 150-150 ਗੱਡੀ ਦੇ ਪਿੱਛੇ ਜਾਂਦੀ? ਕਿਉਂ ਉਹ ਲੈ ਕੇ ਜਾਂਦਾ ਏਡੇ ਏਡੇ ਕਾਫਲੇ? ਪੋਲਟਰੀ ਫਾਰਮ ਖੋਲ੍ਹੇ। ਤੁਸੀਂ ਸਾਡੀ ਗੱਲ ਪਹੁੰਚਾਓ ਉੱਥੇ ਤੱਕ। ਕਿਉਂ ਇਹ ਚੱਡਾ ਬੀਬੀਐਮਬੀ ਪੁਲਿਸ ਵਾਲੇ ਨਾਲ ਨਹੀਂ ਫਿਰਦਾ? ਸਾਡੇ ਵੀਰ ਕੋਈ ਅੱਗ ਲਾਉਂਦਾ ਏ, ਉਹਨੂੰ ਐਸਐਚਓ ਫੜ ਚਲੇ ਜਾਂਦਾ। ਹਰ ਰੋਜ਼ ਸਾਡੀ ਚਿੱਟੇ ਨਾਲ ਲਾਸ਼ ਆਉਂਦੀ ਪਿੰਡ ਚੋਂ। ਕਿੱਥੇ ਗਏ ਐਸਐਚਓ ਤੁਹਾਡੇ? ਕਿਉਂ ਨਹੀਂ ਚਿੱਟੇ ਵਾਲੇ ਫੜ ਹੁੰਦੇ? ਸਾਨੂੰ ਦੋ ਪੰਜ ਦਿਨ ਵਾਸਤੇ ਪ੍ਰਸ਼ਾਸਨ ਦੇਵੇ। ਮੈਂ ਕਹਿੰਦਾ ਚਿੱਟਾ ਵਿਕਣਾ ਦੂਰ, ਚਿੱਟੇ ਵਾਲਿਆਂ ਦਾ ਮੂਤਣਾ ਬੰਦ ਕਰ ਦਾਂਗੇ ਅਸੀਂ।
ਬੋਲੇ ਸੋ ਨਿਹਾਲ। ਬੀਬੀ, ਇਹ ਤੇਰੇ ਜਿਹੜੇ ਬੰਦੇ ਨਾ ਤੈਨੂੰ ਗਲਤ ਗੁੰਮਰਾਹ ਕਰ ਰਹੇ ਨਾ, ਇਹ ਮਿਲੇ ਹੋਏ ਕੇਂਦਰ ਨਾਲ। ਤੇਰਾ ਧੰਨਵਾਦ, ਤੂੰ ਆਈ ਹੈ ਉਹਨਾਂ ਦਾ ਨੁਮਾਇੰਦਾ ਬਣ ਕੇ, ਪਰ ਤੇਰੀ ਵੀ ਨਹੀਂ ਮੰਨਣੀ ਉਹਨਾਂ ਨੇ। ਬੀਬੀ, ਗੱਲ ਮੇਰੀ ਇੱਕ ਹੋਰ ਸੁਣ ਲੈ, ਸਾਡੀ ਨੁਮਾਇੰਦਗੀ ਖਤਮ ਕਰਤੀ ਚੰਡੀਗੜ੍ਹ ਯੂਨੀਵਰਸਿਟੀ ਚੋਂ। ਕਿਆ ਕਰਿਆ ਤੁਹਾਡੀ ਸਰਕਾਰ ਨੇ ਹੁਣ ਤੱਕ?
ਇਹ 92 ਉਸ ਦਿਨ ਕਿੱਥੇ ਸੀ ਜਦੋਂ ਪੰਜਾਬ ਦੇ ਲੋਕਾਂ ਨੂੰ ਕੱਟ ਲੱਗ ਰਿਹਾ ਸੀ 7-7 ਕਿਲੋ ਦਾ? ਅਬ ਹੁਣ ਕਿਉਂ ਨਹੀਂ ਜਾਂਦਾ? ਕਿਉਂਕਿ ਇਹਨਾਂ ਦੇ ਵਿੱਚ ਜਾਨ ਨਹੀਂ ਹੈਗੀ। ਇਹ ਮੁਰਦੇ ਤੁਸੀਂ ਜਿਤਾ ਕੇ ਭੇਜਤੇ ਪੰਜਾਬ ਦੇ ਸਿਰ ਤੇ ਬਿਠਾਉਣ ਲਈ। ਤੁਹਾਨੂੰ ਚੰਜੂਆਂ ਵਾਂਗ ਚਿੰਬੜੇ ਹੋਏ ਆ ਇਹ। ਜਦੋਂ ਤੱਕ ਇਹਨਾਂ 92 ਨੂੰ ਤੁਸੀਂ ਪਿੰਡਾਂ 'ਚ ਵੜਨਾ ਬੰਦ ਨਹੀਂ ਕਰਦੇ, ਉਦੋਂ ਤੱਕ ਕਿਸੇ ਕਹਾਣੇ ਨੇ ਵੀ ਤੁਹਾਡੀ ਸੁਣਨੀ ਨਹੀਂ। ਤੁਸੀਂ ਸੈਂਟਰ ਸਰਕਾਰ ਦੀ ਗੱਲ ਕਰਦੇ, ਇਹ ਸੈਂਟਰ ਨਾਲੋਂ ਵੀ ਮਾੜਾ ਏ। ਮੈਂ ਇਹਨੂੰ ਭੰਡ ਕਹੂੰਗਾ, ਤੁਸੀਂ ਭੰਡ ਬਿਠਾ ਦਿੱਤਾ ਕੁਰਸੀ ਤੇ। ਕਿਉਂ? ਕਿਉਂਕਿ ਅੱਜ ਤੱਕ ਕਦੋਂ ਇਹਨੇ ਤੁਹਾਡੇ ਆ ਕੇ ਚੁਟਕਲੇ ਦੀ ਸੁੱਟ ਤੁਹਾਡੀ ਕਦੋਂ ਸੁਣੀ? ਤੁਹਾਨੂੰ ਕੱਟ ਲੱਗਿਆ, ਕਦੋਂ ਬੋਲਿਆ? ਦੱਸੋ, ਬੋਲਿਆ ਕਦੇ?
ਲੋ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਬਾਈ ਪਹੁੰਚੇ ਆਪਾਂ ਰੋਪੜ। ਰੋਪੜ ਪੁਲ ਆ, ਪੁਲ ਦੇ ਹੇਠ ਆਪਾਂ ਉਰੇ ਰੇਲਾਂ ਰੋਕੋ ਦੀ ਜਿਹੜੀ ਕਾਲ ਤੀ, ਉਹਦੇ ਸੰਬੰਧ 'ਚ ਆਪਾਂ ਉਰੇ ਇਕੱਠੇ ਹੋਣਾ। ਬਾਕੀ ਬੰਦੇ ਕਾਫੀ ਪੁੱਜੇ ਹੋਏ ਆ, ਅਮਨਾ ਵੀ ਆਇਆ ਹੋਇਆ, ਸਾਹਿਬਜੋਤ ਵੀ ਆ।
ਆਹ ਸਪੀਕਰ ਦਾ ਉਹ ਵੀ ਘੁਮਾ ਲਿਓ ਇੱਧਰ ਨੂੰ।
ਇੱਧਰ ਵੀ ਆ ਚਾਚੇ ਪੁੱਜਿਆ ਹੋਇਆ ਬਾਈ।
ਨਹੀਂ, ਮੂੰਹ ਘੁਮਾ ਦਿਓ ਬਸ।
ਲੋ ਬਾਈ ਜੀ, ਬੈਠ ਗਏ, ਪਹੁੰਚ ਗਏ ਬੰਦੇ, ਚਾਚਾ ਪਹੁੰਚ ਗਿਆ। ਇੱਧਰ ਸਾਹਿਬਜੋਤ ਆ, ਸਾਡੇ ਪਿੰਡ ਦਾ ਬੰਦਾ ਕਾਲਾ, ਤੇ ਡੀਸੀ ਪੁੱਜਿਆ ਬਾਈ, ਤੇ ਇੱਧਰ ਲਵਪ੍ਰੀਤ, ਮੈਂ ਇੱਕ ਅਮਨ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬੰਦੇ ਆ ਰਹੇ ਹਲੇ।
ਥੋੜਾ ਪਿੱਛੇ ਆ। ਫੋਟੋ ਖਿੱਚਣੀ ਹੈ। ਚੱਲ ਆਪਾਂ ਟਾਈਮ ਨਾਲ ਪਹੁੰਚ ਗਏ।
ਬਹੁਤ ਹੀ ਵਧੀਆ ਵਿਚਾਰ
ਚੱਲ ਹੁਣ ਤਾਂ ਇੱਕ ਵਾਰੀ ਮੋਰਚਾ ਲੱਗਣ ਦੀ ਦੇਰ ਆ, ਫਿਰ ਤਾਂ ਬੰਦੇ ਆਈ ਜਾਂਦੇ ਆ।
ਪਿਆਰ ਸਿੰਘ ਜੀ ਮਾਲਾ ਜੀ ਨੇ ਦਿੱਤੇ ਨੇ।
ਇਹਦਾ ਇਕੱਠ ਬਹੁਤ ਆ ਬਾਈ, ਫਿਰ ਵੀ ਬਹੁਤ ਇਕੱਠ ਆ। ਲੋ ਤੁਹਾਨੂੰ ਦਿਖਾਉਣਾ ਮੈਂ ਸਿਰ ਦਾ।
ਵੀਰੋ, ਲੜਾਈ ਦੇ ਨਾਲ ਹੀ ਜਿੱਤ ਹੋਣੀ ਹੈ। ਘਰ ਬੈਠ ਕੇ ਤਾਂ ਆਪਾਂ ਨੂੰ ਕਹਿੰਦੇ ਬਿਨਾਂ ਰੋਇਆ ਤਾਂ ਮਾਂ ਵੀ ਨਹੀਂ ਦੁੱਧ ਪੁੱਛਦੀ।
ਦੀ ਦਿਨ ਚੱਲਦੇ ਨੇ, ਪਹਿਲਾਂ ਆਪਾਂ ਫਤਿਹ ਦੀ ਸਾਂਝ ਸਾਰੇ ਮਿਲ ਕੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸੋਹਣੇ ਵਿਚਾਰ ਜਿਹੜੇ ਇੱਥੇ ਸਾਰਿਆਂ ਨੇ ਰੱਖੇ ਨੇ, ਤੇ ਜਿਹੜਾ ਤੁਸੀਂ ਕਿਸਾਨੀ ਧਰਨਾ ਲਾ ਕੇ ਬੈਠੇ ਹੋ, ਸਲਾਮ ਆ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਪਹਿਲਾਂ ਵੀ ਦਿੱਲੀ ਜਦੋਂ ਧਰਨਾ ਲੱਗਿਆ ਸੀ ਤੇ 750 ਕਿਸਾਨ ਜਿਹੜਾ ਸ਼ਹੀਦ ਹੋਇਆ ਸੀ। ਸੋ ਇਹ ਸ਼ਹੀਦੀਆਂ ਦੇਣੀਆਂ ਕੋਈ ਸੌਖੀਆਂ ਨਹੀਂ ਹੁੰਦੀਆਂ, ਇਹ ਆਮ ਕੋਈ ਨਹੀਂ ਦੇ ਸਕਦਾ। ਤੁਸੀਂ ਵੀ ਸਾਡੇ ਹੱਕਾਂ ਲਈ ਬੈਠੇ ਹੋ ਕਿ ਤੁਹਾਡਾ ਬੀਜਿਆ ਅਸੀਂ ਖਾਂਦੇ ਆ, ਮੋਦੀ ਵੀ ਤੁਹਾਡਾ ਬੀਜਿਆ ਖਾਂਦਾ, ਭਗਵੰਤ ਮਾਨ ਵੀ ਤੁਹਾਡਾ ਬੀਜਿਆ ਖਾਂਦਾ, ਜੇ ਸਰਕਾਰਾਂ ਦੀ ਗੱਲ ਆਉਂਦੀ ਹੈ ਤਾਂ। ਸੋ ਇਹ ਤੁਹਾਨੂੰ ਇਸੇ ਕਰਕੇ ਕਿਹਾ ਵੀ ਤੁਹਾਨੂੰ ਮੈਂ ਸਲਾਮ ਕਰਦੀ ਹਾਂ ਕਿ ਤੁਸੀਂ ਆਪਦੇ ਲਈ ਨਹੀਂ, ਤੁਸੀਂ ਸਾਡੇ ਲਈ ਇੱਥੇ ਬੈਠੇ ਹੋ। ਸੋ ਐਮਐਲਏ ਦਿਨੇਸ਼ ਚੱਢਾ ਜੀ ਨੇ ਵੀ ਇੱਥੇ ਪਹੁੰਚਣਾ ਸੀਗਾ, ਕਿਸੇ ਵਜ੍ਹਾ ਕਰਕੇ ਸੰਗਰੂਰ ਗਏ ਹੋਏ ਨੇ ਉਹ, ਪਰ ਮੈਂ ਫੇਰ ਵੀ ਇੱਕੋ ਗੱਲ ਕਹੂੰਗੀ ਕਿ ਮੈਂ ਕਿਸੇ ਸਰਕਾਰ ਵੱਲੋਂ ਨਹੀਂ ਆਈ, ਮੈਂ ਕਿਸਾਨ ਦੀ ਧੀ ਹਾਂ ਤੇ ਆਪਣੇ ਕਿਸਾਨ ਵੀਰਾਂ ਲਈ ਇੱਥੇ ਪਹੁੰਚੀ ਹਾਂ। ਮੈਂ ਡੱਲੇਵਾਲ ਸਾਹਿਬ ਨੂੰ ਵੀ ਮਿਲ ਕੇ ਆਈ ਹਾਂ ਖਨੌਰੀ ਬਾਰਡਰ ਤੇ। ਸੋ ਜਿੱਥੇ ਤੱਕ ਸਾਨੂੰ ਜ਼ੋਰ ਲਾਉਣਾ ਪਿਆ ਸਰਕਾਰਾਂ ਦੇ ਖਿਲਾਫ, ਕਿਉਂਕਿ ਜਿਹੜੀ ਸੈਂਟਰ ਸਰਕਾਰ ਹੈ, ਇਹਨੂੰ ਮੈਂ ਸੈਂਟਰ ਸਰਕਾਰ ਨਹੀਂ, ਇਹਨੂੰ ਮੈਂ ਗੰਦੀ ਸਰਕਾਰ, ਇਹਨੂੰ ਮੈਂ ਤਾਨਾਸ਼ਾਹ ਸਰਕਾਰ, ਇਹਨੂੰ ਮੈਂ ਨਿਕੰਮੀ ਤੇ ਨਿਠੱਲੀ ਸਰਕਾਰ ਕਹੂੰਗੀ, ਕਿਉਂਕਿ ਇਹਨੇ ਕਿਸਾਨਾਂ ਦੇ ਜਿਹੜੇ ਹੱਕ ਮਾਰੇ ਆ, ਜਿਹੜੇ ਵਾਅਦੇ ਕਰਕੇ ਮੁੱਕਰੇ ਆ, ਉਹ ਤਾਂ ਮੁੱਕਰੇ ਆ, ਪੰਜਾਬ ਦੇ ਜਿਹੜੇ ਫੰਡ ਇਹ ਰੋਕ ਕੇ ਬੈਠੇ ਆ। ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਉਹ ਤਾਂ ਆਪ ਕਿਸਾਨ ਦਾ ਪੁੱਤ ਆ, ਕਿਸਾਨਾਂ ਦੇ ਨਾਲ ਆ, ਪਰ ਸੈਂਟਰ ਸਰਕਾਰ ਹੈ ਜਿਹੜੀ ਅੰਨ੍ਹੀ ਹੋਈ ਹੋਈ ਹੈ, ਇਹ ਸਾਥ ਨਹੀਂ ਦੇ ਰਹੀ ਸਾਡਾ। ਜੇ ਤੁਸੀਂ ਸਿਰਫ ਐਮਐਸਪੀ ਦੀ ਜਾਂ ਤੁਸੀਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਹੋ, ਉਹ ਇਹ ਤਾਂ ਇਹੋ ਜਿਹੀ ਗੰਦੀ ਤੇ ਨਿਕੰਮੀ ਸਰਕਾਰ ਹੈ। ਇਹਨਾਂ ਨੇ ਆਰਡੀਐਫ ਦਾ ਫੰਡ, ਰੂਰਲ ਡਿਵੈਲਪਮੈਂਟ ਦਾ ਫੰਡ ਹੁੰਦਾ, ਸਕੂਲਾਂ ਦਾ ਫੰਡ, ਇਹ ਸੜਕਾਂ ਦਾ, ਇਹਨਾਂ ਨੇ ਕੋਈ ਪੈਸਾ ਜਿਹੜਾ ਪੰਜਾਬ ਨੂੰ ਨਹੀਂ ਦਿੱਤਾ। ਇਹ ਸਿਰਫ ਇੱਕ ਤਾਨਾਸ਼ਾਹੀ ਇਹਨਾਂ ਦੀ ਹੈ ਕਿ ਜਿੰਨਾ ਅਸੀਂ ਮਜਬੂਰ ਕਰਾਂਗੇ ਪੰਜਾਬ ਨੂੰ, ਅਸੀਂ ਇਹਨਾਂ ਤੋਂ ਫੰਡ ਰੋਕਾਂਗੇ, ਅਸੀਂ ਇਹਨਾਂ ਤੇ ਤਾਨਾਸ਼ਾਹੀ ਕਰਾਂਗੇ, ਇਹਨਾਂ ਨੂੰ ਸਾਡੇ ਅੱਗੇ ਜਿਹੜੇ ਗੋਡਨੇ ਆ ਟਿਕਾਉਣੇ ਪੈਣਗੇ, ਉਹ ਇਹ ਸਰਕਾਰ ਬਿਲਕੁਲ ਭੁੱਲ ਜਵੇ। ਤੇ ਮੈਂ ਚਾਹੇ ਮੈਂ ਐਮਐਲਏ ਦਿਨੇਸ਼ ਚੱਢਾ ਜੀ ਵੱਲੋਂ ਇੱਥੋਂ ਆਈ ਹਾਂ, ਪਰ ਫੇਰ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਵੀਰੋ, ਜੇ ਸਾਡੀ ਸਰਕਾਰ ਵੱਲੋਂ ਵੀ ਕਮੀ ਰਹੂਗੀ, ਜੇ ਸਾਡੇ ਸੀਐਮ ਸਾਹਿਬ ਵੱਲੋਂ ਵੀ ਕੋਈ ਕਮੀ ਰਹੂਗੀ, ਅਸੀਂ ਤਾਂ ਵੀ ਤੁਹਾਡੇ ਨਾਲ ਪੂਰੇ ਹੱਕ ਨਾਲ ਇੱਥੇ ਆ ਕੇ ਖੜਾਂਗੇ। ਅਸੀਂ ਆਪਦੀ ਸਰਕਾਰ ਦੇ ਖਿਲਾਫ ਵੀ ਤੁਹਾਡੇ ਨਾਲ ਖੜਾਂਗੇ ਆ ਕੇ। ਪਰ ਸੈਂਟਰ ਸਰਕਾਰ ਹੈ ਜਿਹੜੀ, ਇਹ ਬਿਲਕੁਲ ਵੀ ਕਿਸੇ ਤਰੀਕੇ ਦਾ ਵੀ ਪੰਜਾਬ ਦੇ ਨਾਲ ਜਿਹੜਾ ਸਾਥ ਨਹੀਂ ਦੇ ਰਹੀ। ਇਹਨੇ ਪੰਜਾਬ ਦਾ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ ਵੀਰੋ। ਬਾਕੀ ਸਾਡੇ ਰਣਜੀਤ ਸਿੰਘ ਪਟਿਆਲਾ ਜੀ ਬਹੁਤ ਸੋਹਣਾ ਬੋਲ ਕੇ ਗਏ ਆ, ਉਹਨਾਂ ਨੂੰ ਬਹੁਤ ਦੁੱਖ ਹੈ ਕਿਸਾਨਾਂ ਦੇ ਲਈ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ ਕਿ ਰਣਜੀਤ ਜੀ, ਮੈਂ ਚੱਲਦੀ ਹਾਂ ਕੱਲ ਨੂੰ ਖਨੌਰੀ ਬਾਰਡਰ ਤੇ ਤੁਸੀਂ ਮੇਰੇ ਨਾਲ ਚੱਲੋ, ਉੱਥੇ ਆਪਾਂ ਡੱਲੇਵਾਲ ਸਾਹਿਬ ਕੋਲ ਜਾ ਕੇ ਬੈਠੀਏ। ਇੱਥੇ ਖੜ ਕੇ ਐਮਐਲਏ ਨੂੰ ਨਿੰਦ ਕੇ, ਸੀਐਮ ਨੂੰ ਨਿੰਦ ਕੇ, ਸੈਂਟਰ ਸਰਕਾਰ ਨੂੰ ਨਿੰਦ ਕੇ ਸਾਡਾ ਕੁਝ ਨਹੀਂ ਬਣਨਾ। ਅਸੀਂ ਇੱਕ ਇੱਕ ਬੰਦਾ ਵੀ ਜੇ ਅਸੀਂ ਉੱਥੇ ਪਹੁੰਚਦੇ ਆ, ਅਸੀਂ ਉਹਨਾਂ ਦੇ ਨਾਲ ਜਾ ਕੇ ਬੈਠਦੇ ਆ, ਇੱਕ ਨਾਲ ਇੱਕ ਮਿਲ ਕੇ 11 ਹੁੰਦਾ ਹੈ। ਅੱਜ ਕਿਸਾਨਾਂ ਨੂੰ ਲੋੜ ਹੈ ਤੇ ਸਾਨੂੰ ਉੱਥੇ ਪਹੁੰਚਣਾ ਚਾਹੀਦਾ ਹੈ। ਇੱਥੇ ਖੜ ਕੇ ਮਾਈਕ ਤੇ ਗੱਲਾਂ ਨਹੀਂ ਮਾਰਨੀਆਂ ਚਾਹੀਦੀਆਂ। ਠੀਕ ਹੈ, ਅੱਜ ਅਸੀਂ ਰੇਲਵੇ ਰੋਕੋ ਜਿਹੜਾ ਅੰਦੋਲਨ ਇਹਨਾਂ ਨੇ ਕਰਿਆ ਸੀ, ਉਹਦੇ 'ਚ ਖੜੇ ਆ, ਪਰ ਇੱਥੇ ਖੜ ਕੇ ਮਾਈਕ 'ਚ ਗੱਲਾਂ ਕਰਨ ਨਾਲੋਂ ਚੰਗਾ ਹੈ ਜੇ ਅਸੀਂ ਕਿਸਾਨੀ ਧਰਨੇ ਤੇ ਜਾ ਕੇ ਬੈਠੀਏ, ਕਿਸਾਨਾਂ ਦਾ ਸਾਥ ਦਈਏ। ਸਰਕਾਰ ਜਿਹੜੀ ਧੱਕਾ ਕਰੂਗੀ, ਚਾਹੇ ਉਹ ਪੰਜਾਬ ਸਰਕਾਰ ਹੈ ਤੇ ਚਾਹੇ ਉਹ ਸੈਂਟਰ ਸਰਕਾਰ ਹੈ, ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਬਿਲਕੁਲ ਇਹਨਾਂ ਦੇ ਹੱਕ ਦੇ ਵਿੱਚ ਡਟ ਕੇ ਖੜਾਂਗੇ। ਇਹ ਗੱਲ ਅੱਜ ਇੱਥੇ ਮੈਂ ਸ਼ਰੇਆਮ ਕਹਿ ਕੇ ਜਾ ਰਹੀ ਹਾਂ। ਇੱਥੇ ਬੀਬੀਆਂ ਹੋਰ ਨਹੀਂ ਪਹੁੰਚੀਆਂ, ਮੈਂ ਪਹੁੰਚੀ ਆ, ਉਹ 92 ਦੇ ਬਰਾਬਰ ਅੱਜ ਮੈਂ ਇਕੱਲੀ ਇੱਥੇ ਖੜੀ ਆ ਤੁਹਾਡੇ ਸਾਰਿਆਂ ਦੇ ਸਾਹਮਣੇ। ਜਿੱਥੇ ਮੇਰੇ ਕਿਸਾਨ ਵੀਰਾਂ ਨੂੰ ਲੋੜ ਪਊਗੀ, ਪੰਜਾਬ ਦਿੱਲੀ ਪਹੁੰਚਣਾ ਪਊਗਾ, ਪਾਕਿਸਤਾਨ ਪਹੁੰਚਣਾ ਪਊਗਾ, ਜਿੱਥੇ ਤੁਸੀਂ ਇੱਕ ਆਵਾਜ਼ ਮਾਰੋਗੇ ਵੀਰੋ, ਤੁਹਾਡੇ ਨਾਲ ਮੈਂ ਖੜੀ ਆ, ਮੈਂ ਉੱਥੇ ਪਹੁੰਚੂਗੀ। ਮੈਨੂੰ ਬਿਲਕੁਲ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਤੁਸੀਂ ਜਿਹੜੇ ਧਰਨੇ ਤੇ ਬੈਠੇ ਹੋ ਜਾਂ ਡੱਲੇਵਾਲ ਸਾਹਿਬ ਅੱਜ ਜਿਹੜਾ ਮਰਨ ਵਰਤ ਰੱਖ ਕੇ ਬੈਠੇ ਹੋ, ਸਾਡੇ ਸਾਰਿਆਂ ਲਈ ਬੈਠੇ ਆ। ਤੁਹਾਡਾ ਬੀਜਿਆ ਅਸੀਂ ਖਾਂਦੇ ਆ, ਤੁਹਾਡੇ ਨਾਲ ਗੱਦਾਰੀ ਕਰਨ ਦਾ ਅਸੀਂ ਸੋਚ ਵੀ ਨਹੀਂ ਸਕਦੇ। ਬਾਕੀ ਐਮਐਲਏ ਦਿਨੇਸ਼ ਚੱਢਾ ਜੀ ਬਿਲਕੁਲ ਤੁਹਾਡੇ ਨਾਲ ਨੇ, ਖਨੌਰੀ ਬਾਰਡਰ ਵੀ ਜਾ ਕੇ ਆਏ ਨੇ, ਸਾਡੇ ਐਮਪੀ ਬਲਵਿੰਦਰ ਸਿੰਘ ਕੰਗ ਵੀ ਜਾ ਕੇ ਆਏ ਨੇ ਔਰ ਅਸੀਂ ਸੈਂਟਰ ਸਰਕਾਰ ਨਾਲ ਗੱਲ ਵੀ ਕਰ ਰਹੇ ਹਾਂ। ਸੈਂਟਰ ਸਰਕਾਰ ਨੂੰ ਨਾ ਵੀਰੋ ਆਦਤ ਪੈ ਗਈ ਹੈ, ਇਹਨਾਂ ਨੂੰ ਆਦਤ ਪਈ ਹੋਈ ਹੈ ਧਰਨੇ ਲਵਾਉਣ ਦੀ, ਸ਼ਹੀਦੀਆਂ। ਇਹਨਾਂ ਨੂੰ ਇਹ ਹੈ ਕਿ ਜਿਹੜੇ ਪੰਜਾਬ ਦੇ ਲੋਕ ਆ, ਇਹ ਲੜ ਲੜ ਮਰ ਜਾਣ, ਇਹ ਧਰਨੇ ਲਾ ਲਾ ਮਰ ਜਾਣ। ਇਹ ਕਦੇ ਵੀ ਕਿਸੇ ਗੱਲ ਨੂੰ ਲੀਗਲੀ ਤਰੀਕੇ ਨਾਲ ਮੰਨਣ ਨੂੰ ਸੈਂਟਰ ਸਰਕਾਰ ਵੀਰੋ ਤਿਆਰ ਹੀ ਨਹੀਂ ਹੈਗੀ। ਆ ਸਾਨੂੰ ਫੰਡ ਚਾਹੀਦੇ ਸੀ, ਸਾਨੂੰ ਰੂਰਲ ਡਿਵੈਲਪਮੈਂਟ ਦਾ ਫੰਡ ਚਾਹੀਦਾ ਸੀ, ਸਾਨੂੰ ਸਕੂਲਾਂ ਦਾ ਫੰਡ ਚਾਹੀਦਾ ਸੀ, ਉਹ ਵੀ ਇਹਨਾਂ ਨੇ ਰੋਕ ਕੇ ਰੱਖਿਆ। ਇਹ ਹਰ ਇੱਕ ਚੀਜ਼ ਲਈ ਮਜਬੂਰ ਕਰਦੇ ਆ ਕਿ ਪੰਜਾਬ ਦਾ ਜਿਹੜਾ ਕੱਲਾ ਕੱਲਾ ਬੰਦਾ ਹੈ, ਉਹ ਧਰਨੇ ਲਾ ਕੇ ਬੈਠੇ, ਇਹਨਾਂ ਅੱਗੇ ਗੋਡੇ ਟੇਕੇ। ਸੋ ਉਹਨਾਂ ਚੋਂ ਅਸੀਂ ਹੈ ਨਹੀਂ। ਮੈਂ ਮੋਦੀ ਸਾਹਿਬ ਨੂੰ ਇੱਕ ਗੱਲ ਕਹਿ ਦੇਵਾਂ, ਜੇ ਤੁਸੀਂ ਸੋਚਦੇ ਆ ਕਿ ਤੁਹਾਡੇ ਸਾਹਮਣੇ ਪੰਜਾਬ ਦੇ ਲੋਕ ਜਿਹੜੇ ਕਿਸਾਨ ਆ, ਇਹ ਗੋਡਨੇ ਟੇਕ ਦੇਣਗੇ, ਤਾਂ ਤੁਸੀਂ ਬਿਲਕੁਲ ਭੁੱਲ ਜਾਓ। ਵੀਰ ਤਾਂ ਸਾਡੇ ਨਾਲ ਹੈਗੇ ਹੀ ਹੈਗੇ ਨੇ, ਸਾਰੀਆਂ ਬੀਬੀਆਂ ਵੀ ਸਾਡੇ ਨਾਲ ਆ। ਅਸੀਂ ਆਪ ਜੱਥਾ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਹਾਂ ਪਰਸੋਂ, ਡੱਲੇਵਾਲ ਸਾਹਿਬ ਦੇ ਨਾਲ ਬਿਲਕੁਲ ਜਾ ਕੇ ਬੈਠਾਂਗੇ। ਸੋ ਬਿਲਕੁਲ ਇਸ ਚੀਜ਼ ਤੋਂ ਤੁਸੀਂ ਗੁਰੇਜ਼ ਨਾ ਕਰਿਓ ਕਿ ਮੈਂ ਐਮਐਲਏ ਦਿਨੇਸ਼ ਚੱਢਾ ਜੀ ਵੱਲੋਂ ਆਈ ਹਾਂ ਤਾਂ ਮੈਂ ਆਪਦੀ ਸਰਕਾਰ ਦੀ ਅਗਵਾਈ ਕਰਨ ਆਈ ਹਾਂ। ਅਸੀਂ ਬਿਲਕੁਲ ਤੁਹਾਡੇ ਨਾਲ ਆ, ਸਾਡੇ ਐਮਐਲਏ ਵੀ ਤੁਹਾਡੇ ਨਾਲ ਨੇ, ਐਮਪੀ ਤੁਹਾਡੇ ਨਾਲ ਨੇ, ਸੀਐਮ ਵੀ ਤੁਹਾਡੇ ਨਾਲ ਨੇ, ਪਰ ਸੈਂਟਰ ਸਰਕਾਰ ਜਿਹੜੀ ਧੱਕਾ ਕਰਦੀ ਹੈ, ਉਹਦੇ ਖਿਲਾਫ ਜਿੱਥੋਂ ਤੱਕ ਲੜਨਾ ਪਿਆ ਵੀਰੋ, ਅੱਜ ਉਹ 92 ਦੀ ਗੱਲ ਇੱਥੇ ਹੋਈ ਸੀ, ਮੈਂ ਸਿਰਫ ਉਹਦਾ ਜਵਾਬ ਦਿੰਦੀ ਹਾਂ ਕਿ ਉਹ 92 ਦੇ ਬਰਾਬਰ ਮੈਂ ਇੱਥੇ ਇਕੱਲੀ ਖੜੀ ਹਾਂ। ਜਿੱਥੇ ਕਹੋਗੇ, ਜਿੱਥੇ ਪਹੁੰਚਣਾ ਪਿਆ, ਮੇਰੇ ਬਜ਼ੁਰਗਾਂ ਦੇ ਨਾਲ ਮੈਂ ਪਹੁੰਚੂਗੀ। ਇੱਕ ਆਵਾਜ਼ ਮਾਰਿਓ, ਰਾਤ ਨੂੰ ਮਾਰਿਓ, ਦਿਨੋਂ ਮਾਰਿਓ, ਜਿੱਥੇ ਕਹੋਗੇ ਤੁਹਾਡੇ ਨਾਲ ਧਰਨੇ 'ਚ ਬੈਠਾਂਗੇ। ਤੇ ਗੋਡੇ ਜਿਹੜੇ ਮੋਦੀ ਸਾਹਿਬ ਦੇ ਅੱਗੇ ਅਸੀਂ ਬਿਲਕੁਲ ਟੇਕਣੇ ਨਹੀਂ ਹੈਗੇ। ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰਨੀ ਹੈ, ਉਹ ਵੀ ਲਾਗੂ ਕਰਾਵਾਂਗੇ। ਐਮਐਸਪੀ ਜਿਹੜੀ ਸਾਨੂੰ ਚਾਹੀਦੀ ਹੈ, ਉਹ ਵੀ ਲਵਾਂਗੇ। ਜਿਹੜੇ ਵਾਅਦੇ ਇਹਨਾਂ ਨੇ ਸਾਡੇ ਨਾਲ ਕਰੇ ਸੀ ਨਿਕੰਮੀ ਤੇ ਗੰਦੀ ਸਰਕਾਰ ਨੇ, ਉਹ ਵੀ ਪੂਰੇ ਕਰਾਵਾਂਗੇ। ਤੇ ਬਾਈਕਾਟ ਹੈ ਜਿਹੜਾ ਪੰਜਾਬ, ਮੈਨੂੰ ਲੱਗਦਾ ਕਿ ਪੰਜਾਬ ਨੂੰ ਸੈਂਟਰ ਸਰਕਾਰ ਦਾ ਜਿਹੜਾ ਬਾਈਕਾਟ ਆ, ਉਹ ਕਰ ਦੇਣਾ ਚਾਹੀਦਾ ਹੈ। ਸੋ ਇਹਨਾਂ ਨੂੰ ਆਉਣ ਵਾਲੇ ਅਸੀਂ ਵਕਤ 'ਚ ਦੱਸਾਂਗੇ ਕਿ ਆਪਦੇ ਹੱਕ ਆ ਜਿਹੜੇ ਕਿਵੇਂ ਲਿੱਤੇ ਜਾਂਦੇ ਆ। ਇਹ ਅੱਜ ਅਸੀਂ ਮਜਬੂਰ ਹੋ ਰਹੇ ਹਾਂ, ਅੱਜ ਅਸੀਂ ਸ਼ਹੀਦੀਆਂ ਦੇ ਰਹੇ ਹਾਂ, ਅੱਜ ਸਾਨੂੰ ਧਰਨਿਆਂ ਤੇ ਬਹਿਣਾ ਪੈ ਰਿਹਾ ਹੈ, ਪਰ ਕੋਈ ਵਕਤ ਇਹੋ ਜਿਹਾ ਆਊਗਾ ਜਦੋਂ ਇਹ ਸਰਕਾਰ ਹੈ ਜਿਹੜੀ ਆਪ ਥਾਲੀ 'ਚ ਪਰੋਸ ਕੇ ਸਾਡੇ ਹੱਕ ਦਊਗੀ, ਕਿਉਂਕਿ ਇਹਨੇ ਹਜੇ ਦੇਖਿਆ ਨਹੀਂ ਹੈਗਾ ਕਿ ਪੰਜਾਬੀ ਹੈ ਜਿਹੜੇ ਉਹ ਸ਼ਹੀਦੀਆਂ ਦੇਣ ਲਈ ਮੁੱਢੋਂ ਪੈਦਾ ਹੋਏ ਆ। ਉਹ ਸੈਂਟਰ ਸਰਕਾਰ ਹੈ, ਤੂੰ ਸਾਡਾ ਕੀ ਵਿਗਾੜ ਲੇਂਗੀ? ਤੂੰ ਮਜਬੂਰ ਕਰਦੀ ਹੈ। ਸਾਡੇ 750 ਉਦੋਂ ਸ਼ਹੀਦ ਹੋਏ ਸੀ, ਅੱਜ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਤੇ ਮੈਨੂੰ ਲੱਗਦਾ ਸਾਨੂੰ ਇੱਥੇ ਬੋਲਣ ਨਾਲੋਂ ਚੰਗਾ ਸਾਨੂੰ ਉਹਨਾਂ ਦੇ ਬਰਾਬਰ ਜਾ ਕੇ ਬਹਿਣਾ ਚਾਹੀਦਾ। ਸੋ ਵੀਰੋ, ਜੇ ਮੈਂ ਕੁਝ ਵਾਧੂ ਘਾਟੂ ਬੋਲਿਆ ਜਾਂ ਮੈਂ ਕੁਝ ਗਲਤ ਕਿਹਾ ਤਾਂ ਮੈਨੂੰ ਮਾਫ ਕਰਿਓ। ਬਾਕੀ ਜਿੱਥੇ ਮੇਰੇ ਕਿਸਾਨ ਵੀਰਾਂ ਨੂੰ ਲੋੜ ਪੈਂਦੀ ਹੈ, ਮੈਨੂੰ ਇੱਕ ਆਵਾਜ਼ ਮਾਰਿਓ, ਅਸੀਂ ਤੁਹਾਡੇ ਬਰਾਬਰ ਖੜਾਂਗੇ। ਸ਼ੁਕਰੀਆ ਜੀ।
ਸਾਡੇ ਚ ਆ ਗਏ। 92 ਲਾਸ਼ਾਂ ਪੰਜਾਬ ਦੀਆਂ, ਜਿਹੜੇ ਤੁਸੀਂ ਜਿਤਾ ਕੇ ਭੇਜੇ ਸੀ 92, ਉਹ ਲਾਸ਼ਾਂ ਹੀ ਮੇਰੀ ਨਜ਼ਰ 'ਚ। ਕਿਉਂ? ਉਸ ਦਿਨ ਕਿੱਥੇ ਸੀ ਇਹ 92 ਦੇ 92? ਕਿਉਂ ਨਹੀਂ ਬੋਲੇ ਜਿੱਦਣ ਡੱਲੇਵਾਲ ਸਾਹਿਬ ਨੂੰ ਰਾਤ ਨੂੰ ਚੱਕਿਆ ਚੋਰਾਂ ਵਾਂਗ? ਇਹ 92 ਉਸ ਦਿਨ ਕਿੱਥੇ ਸੀ ਜਦੋਂ ਪੰਜਾਬ ਦੇ ਲੋਕਾਂ ਨੂੰ ਕੱਟ ਲੱਗ ਰਿਹਾ ਸੀ 7-7 ਕਿਲੋ ਦਾ? ਇਹ 92 ਲਾਸ਼ਾਂ ਉਦੋਂ ਕਿਉਂ ਨਹੀਂ ਬੋਲੀਆਂ? ਆ ਦਿਨੇਸ਼ ਚੱਢਾ ਜੀ, ਜਿਨ੍ਹਾਂ ਦੀ ਭੈਣ ਜੀ ਨੇ ਗੱਲ ਕੀਤੀ, ਹਰੇਕ ਵਾਰ ਆਉਂਦਾ ਏ ਸਾਡੇ ਪੰਜੋਲੇ ਤੋਂ ਲੈ ਕੇ ਬਿੰਦਰਖ ਤੱਕ 4 ਮਹੀਨੇ ਟਾਈਮ ਦੇ ਆਉਂਦਾ। ਮੈਨੂੰ ਲਾਸ਼ ਨੇ ਕਹਾ ਹੁਣ ਕਿਉਂ ਨਹੀਂ ਜਾਂਦਾ? ਕਿਉਂਕਿ ਇਹਨਾਂ ਦੇ ਵਿੱਚ ਜਾਨ ਨਹੀਂ ਹੈਗੀ। ਇਹ ਮੁਰਦੇ ਤੁਸੀਂ ਜਿਤਾ ਕੇ ਭੇਜਤੇ ਪੰਜਾਬ ਦੇ ਸਿਰ ਤੇ ਬਿਠਾਉਣ ਲਈ। ਤੁਹਾਨੂੰ ਚੰਜੂਆਂ ਵਾਂਗ ਚਿੰਬੜੇ ਹੋਏ ਆ ਇਹ। ਜਦੋਂ ਤੱਕ ਇਹਨਾਂ 92 ਨੂੰ ਤੁਸੀਂ ਪਿੰਡਾਂ 'ਚ ਵੜਨਾ ਬੰਦ ਨਹੀਂ ਕਰਦੇ, ਉਦੋਂ ਤੱਕ ਕਿਸੇ ਗਾਹਾਂ ਨੇ ਵੀ ਤੁਹਾਡੀ ਸੁਣਨੀ ਨਹੀਂ। ਤੁਸੀਂ ਸੈਂਟਰ ਸਰਕਾਰ ਦੀ ਗੱਲ ਕਰਦੇ, ਇਹ ਸੈਂਟਰ ਨਾਲੋਂ ਵੀ ਮਾੜਾ ਏ। ਮੈਨੂੰ ਭੰਡ ਕਹੂੰਗਾ, ਤੁਸੀਂ ਭੰਡ ਬਿਠਾ ਦਿੱਤਾ ਕੁਰਸੀ ਤੇ। ਕਿਉਂ? ਕਿਉਂਕਿ ਅੱਜ ਤੱਕ ਕਦੋਂ ਇਹਨੇ ਤੁਹਾਡੇ ਆ ਕੇ ਚੁਟਕਲਿਆਂ ਦੀ ਸੁੱਟ ਤੁਹਾਡੀ ਕਦੋਂ ਸੁਣੀ? ਤੁਹਾਨੂੰ ਕੱਟ ਲੱਗਿਆ, ਕਦੋਂ ਬੋਲਿਆ?
ਦੱਸੋ, ਬੋਲਿਆ ਕਦੇ? 7-7 ਕਿਲੋ ਦਾ ਕੱਟ ਲੱਗਿਆ ਇੱਕ ਇੱਕ ਵੀਰ ਨੂੰ। ਕਦੇ ਆਇਆ ਭਗਵੰਤ ਮਾਨ ਸਾਹਿਬ ਦਾ ਬਿਆਨ? ਆ ਮੋਰਿੰਡੇ ਮਿੱਲ ਜਾ ਕੇ ਦੇਖ ਲਓ, ਅਸੀਂ ਐਮਐਲਏ ਸਾਹਿਬ ਦੇ ਪੈਰੀਂ ਹੱਥ ਤੱਕ ਲਾਉਣ ਤੱਕ ਗਏ ਵੀ ਮਿੱਲ ਚ ਆਇਆ ਕਰ, ਦੋ ਕਦਮਾਂ ਚ ਤੇਤੇ ਦੂਰ ਹੈ। ਆ ਕੇ ਨਹੀਂ ਵੜਿਆ ਪਿਛਲੇ ਸਾਲ ਦਾ। ਇਹ ਜਿਤਾਏ ਤੁਸੀਂ? ਭੈਣ ਜੀ ਨੇ ਗੱਲਾਂ ਬਾਤ ਕਰਤੀ ਆ, 92 ਦੇ 92 ਖੜੇ। ਦੱਸੋ ਕਿਹੜਾ ਐਮਐਲਏ ਖੜਾ ਸਾਡੇ ਨਾਲ? ਜੇ ਤੁਸੀਂ ਕਹਿੰਦੇ ਆ ਇਹਨੂੰ ਦਿੱਲੀ ਬਿਠਾ ਲਓ, ਇਹਨਾਂ ਨੂੰ ਦਿੱਲੀ ਬਿਠਾ ਲਓ ਜੇ ਇਹਨਾਂ 'ਚ ਜਾਨ ਹੈ। ਠੀਕ ਹੈ ਜੀ, ਇਹ ਕੋਈ ਲੀਡਰ ਤੁਹਾਡਾ ਨਹੀਂ ਭਰਾਵੋ। ਇਹ ਭੈਣ ਜੀ ਆਪਣੀ ਆਪਣੀ ਰਾਜਨੀਤੀ ਚੁਕਾਉਣ ਵਾਸਤੇ ਇੱਥੇ ਆਏ, ਆਪਣੀਆਂ ਗੱਲਾਂ ਸੁਣਾਤੀਆਂ। ਇਹ ਉਰੇ ਬੋਲਣ ਦੀ ਬਜਾਏ ਉੱਥੇ ਬੈਠ ਤਾਂ ਲੈ ਕੇ ਪਹਿਲਾਂ, ਫਿਰ ਅਸੀਂ ਮੰਨਦੇ। ਇਹ ਲੀਡਰ ਪੰਜਾਬ ਦੇ ਹੈ, ਪੰਜਾਬ ਦੇ ਹਿਤੈਸ਼ੀ ਹੈ, ਤੁਹਾਡੇ ਲੀਡਰ ਹੈ। ਇਹ ਲੀਡਰ ਦਿੱਲੀ ਆਰਐਸਐਸ ਦੇ ਗੁਲਾਮ ਲੀਡਰ ਹੈ ਜਿੰਨੇ ਵੀ ਹੈਗੇ ਹੈ। ਭਗਵੰਤ ਆ ਚੱਢਾ ਸਾਹਿਬ ਸਿਲੰਡਰ ਚੱਕੀ ਫਿਰਦਾ ਸੀ। ਆਹ ਅੰਕਲ ਜੀ ਮੈਨੂੰ ਯਾਦ ਹੈ, ਉੱਥੇ ਹੀ ਹੁੰਦਾ ਸੀ ਸਾਡੇ ਕੋਲ। ਅੱਜ ਕਿਉਂ ਨਹੀਂ ਗਿਆ? ਤੇ 10 ਮਹੀਨੇ ਤੁਸੀਂ ਬੈਠੇ ਆ, ਦੱਸੋ ਕਿਸੇ ਧਾਨੇ ਸਿਲੰਡਰ ਭੇਜਿਆ? ਅੱਜ ਜਿੰਨੇ ਮੇਰੇ ਲਾਗ ਦੀਆਂ ਭੇਡਾਂ ਕਹੂੰਗਾ ਮੈਂ ਇਹਨਾਂ ਨੂੰ, ਜੋਕਾਂ ਨੂੰ, ਜਿਹੜੇ ਉੱਥੇ ਦਿੱਲੀ ਬੈਠਦੇ ਹੁੰਦੇ ਸੀ ਸਾਡੇ ਕੋਲ, ਮੁੜ ਕੇ ਸਾਨੂੰ ਸ਼ਕਲ ਨਹੀਂ ਦਿਖੀ ਇਹਨਾਂ ਦੀ ਜਿਸ ਦਿਨ ਤੋਂ ਗੱਦੀ ਥੱਲੇ ਆ ਗਈ। ਸਿਰਫ ਕੁਰਸੀ ਕਰਕੇ ਉੱਥੇ ਲੇਲੜੀਆਂ ਕਰਦੇ ਸੀ ਤੁਹਾਡੇ ਕੋਲ। ਉਹ ਚਮਕੌਰ ਸਾਹਿਬ ਵਾਲਾ ਐਮਐਲਏ ਤੀਜੇ ਦਿਨ ਕੈਂਪ ਲਾ ਕੇ ਬੈਠ ਜਾਂਦਾ ਸੀ। ਮੈਂ ਅੱਖਾਂ ਦੇਖਣੀਆਂ ਤੁਹਾਡੀਆਂ। ਸਾਡੇ 13 ਵੀਰ ਅੰਨ੍ਹੇ ਹੋ ਗਏ। ਦੱਸੋ ਕਿਹਦੇ ਘਰ ਗਿਆ? ਗਿਆ ਕਿਸੇ ਦੇ ਘਰ? ਰਾਤ ਵੀਰ ਸਲਫਾਸ ਖਾ ਕੇ ਮਰ ਗਿਆ। ਪਟਿਆਲੇ ਦਾ ਐਮਐਲਏ ਬਲਬੀਰ ਸਿੰਘ, ਜਿਹੜਾ ਸਿੱਖਿਆ ਮੰਤਰੀ ਹੈ, ਸੌਰੀ, ਸਿੱਖਿਆ ਨਹੀਂ ਹੈਗਾ, ਸਿਹਤ ਮੰਤਰੀ ਹੈ, ਉਹ ਤੀਜੇ ਦਿਨ ਉੱਥੇ ਕੈਂਪ ਲਾਉਂਦਾ ਹੁੰਦਾ ਸੀ ਸਿੰਘੂ ਮੋਰਚੇ ਤੇ ਕਿ ਮੈਂ ਲੋਕਾਂ ਦੇ ਆਪਰੇਸ਼ਨ ਕਰਨੇ ਆ, ਮੈਂ ਲੋਕਾਂ ਨੂੰ ਮਾਸਕ ਵੰਡਣੇ ਆ। ਅੱਜ ਉਹਦੇ ਹਲਕੇ ਦੇ ਵਿੱਚ ਇੱਕ ਲਾਸ਼ ਪਈ ਹੈ ਤੜਕੇ 4 ਵਜੇ ਦੀ ਰਜਿੰਦਰਾ ਹਸਪਤਾਲ 'ਚ। ਗਿਆ ਉਹਦਾ ਹਾਲ ਚਾਲ ਪੁੱਛਣ? ਪੁੱਛਿਆ ਉਹਦੇ ਪਰਿਵਾਰ ਨੂੰ ਕੀ ਹਾਲ ਹੈ ਉਹਦਾ? ਤੇ ਭੈਣ ਕਹਿੰਦੀ 92 ਚ ਤਾਂ ਇਹ ਤੁਹਾਡੇ ਨਾਲ ਖੜੇ ਆ। ਕਿਹੜਾ ਖੜਾ ਸਾਡੇ ਨਾਲ? ਜਿਸ ਦਿਨ ਸਾਡੇ ਨਾਲ ਖੜ ਜਾਣਗੇ, ਅਸੀਂ ਠੋਕ ਕੇ ਕਹਾਂਗੇ ਵੀ ਹਾਂ। ਆ ਇੱਥੇ ਬੋਰਡ ਲੱਗਣ ਲੱਗੇ ਸੀ ਰਾਤ ਨੂੰ 9 ਵਜੇ, ਥਲੀ ਸਾਹਿਬ ਹੋਣਗੇ, ਮੈਂ ਬੁਲਾਇਆ ਇਹਨਾਂ ਨੂੰ ਉੱਥੇ, ਅਸੀਂ ਰੋਕਿਆ। ਐਮਐਲਏ ਸਾਹਿਬ 5 ਮਿੰਟ 'ਚ ਉੱਥੇ ਪਹੁੰਚ ਗਏ, ਕਿਉਂਕਿ ਉੱਥੇ ਰਾਜਨੀਤੀ ਚਮਕਾਉਣੀ ਸੀ। ਮੈਂ ਬੋਰਡ ਹਟਵਾਤੇ, ਠੀਕ ਆ, ਤੇਰਾ ਧੰਨਵਾਦ ਹੈ, ਹਟਵਾਤੇ, ਪਰ ਜਿਹੜੇ ਲੋਕਾਂ ਨੂੰ ਕੱਟ ਲੱਗੇ ਉਹ ਪੈਸੇ ਦਵਾ, ਫਿਰ ਤੇਰਾ ਅਸੀਂ ਧੰਨਵਾਦ ਕਰਾਂਗੇ। ਜਿਹੜੇ ਲੋਕ, ਉਹ ਵੀਰ ਮਰ ਗਿਆ ਸਾਡਾ ਸ਼ੰਭੂ ਉੱਥੇ ਸਿੰਘੂ ਬਾਰਡਰ ਤੇ, ਉਹਨਾਂ ਨੂੰ ਮੁਆਵਜ਼ਾ ਦਵਾ, ਫਿਰ ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਰਾਜਨੀਤੀ ਨਾ ਕਰੋ। ਇਹ ਲਾਸ਼ਾਂ ਬੈਠੀਆਂ ਉਹਦੇ ਜਿਉਂਦੇ ਨਹੀਂ ਹੈਗੇ। ਇੱਕ ਸਾਹ ਚੱਲਦੇ ਇਹਨਾਂ ਵੀਰਾਂ ਦੇ। ਇਹਨਾਂ ਨੂੰ ਪੁੱਛ ਕੇ ਦੇਖੋ ਕਿਵੇਂ ਟਾਈਮ ਕੱਢਦੇ। ਇਹਨਾਂ ਨੂੰ ਪੁੱਛ ਕੇ ਦੇਖੋ ਇਹਨਾਂ ਦੇ ਘਰ ਦੇ ਚੁੱਲ੍ਹੇ ਕਿਵੇਂ ਜਗਦੇ ਆ। ਮਜ਼ਦੂਰ ਨੂੰ ਪੁੱਛ ਕੇ ਦੇਖੋ, ਲੈ ਕੇ ਲੱਖ ਲੱਖ। ਭਗਵੰਤ ਮਾਨ ਸਾਹਿਬ ਕਹਿੰਦਾ ਸੀ ਕਿ ਜਿਹੜੇ ਨੂੰ ਰਾਜਨੀਤੀ ਤੋਂ ਡਰ ਲੱਗਦਾ, ਪੋਲਟਰੀ ਫਾਰਮ ਖੋਲ੍ਹ ਲਓ। ਅੱਜ ਆਪ ਖੁਦ ਕਿਉਂ ਨਹੀਂ ਖੋਲ੍ਹ ਲੈਂਦਾ? ਕਿਉਂ 150-150 ਗੱਡੀ ਦੇ ਪਿੱਛੇ ਜਾਂਦੀ? ਕਿਉਂ ਉਹ ਲੈ ਕੇ ਜਾਂਦਾ ਏਡੇ ਏਡੇ ਕਾਫਲੇ? ਪੋਲਟਰੀ ਫਾਰਮ ਖੋਲ੍ਹੇ। ਤੁਸੀਂ ਸਾਡੀ ਗੱਲ ਪਹੁੰਚਾਓ ਉੱਥੇ ਤੱਕ। ਕਿਉਂ ਇਹ ਚੱਢਾ 20-20 ਪੁਲਿਸ ਵਾਲੇ ਨਾਲ ਲਈ ਫਿਰਦਾ? ਸਾਡੇ ਵੀਰ ਕੋਈ ਅੱਗ ਲਾਉਂਦਾ ਏ, ਉਹਨੂੰ ਐਸਐਚਓ ਫੜ ਚਲੇ ਜਾਂਦਾ। ਹਰ ਰੋਜ਼ ਸਾਡੀ ਚਿੱਟੇ ਨਾਲ ਲਾਸ਼ ਆਉਂਦੀ ਪਿੰਡ ਚੋਂ। ਕਿੱਥੇ ਗਏ ਐਸਐਚਓ ਤੁਹਾਡੇ? ਕਿਉਂ ਨਹੀਂ ਚਿੱਟੇ ਵਾਲੇ ਫੜ ਹੁੰਦੇ? ਸਾਨੂੰ 2-5 ਦਿਨ ਵਾਸਤੇ ਪ੍ਰਸ਼ਾਸਨ ਦੇਵੇ। ਮੈਂ ਕਹਿੰਦਾ ਚਿੱਟਾ ਵਿਕਣਾ ਦੂਰ, ਚਿੱਟੇ ਵਾਲਿਆਂ ਦਾ ਮੂਤਣਾ ਬੰਦ ਕਰ ਦਾਂਗੇ ਅਸੀਂ।
ਬੋਲੇ ਸੋ ਨਿਹਾਲ।
ਇਹ ਚੱਲ ਜੂਆ ਚੰਬੜੀਆਂ ਹੋਈਆਂ ਸਾਡੇ ਲੋਕਾਂ ਨੂੰ, ਇਹਦਾ ਖੂਨ ਪਸੀਨਾ ਪੀ ਗਈਆਂ ਇਹ। ਸੋ ਸਾਰੇ ਭਰਾਵਾਂ ਦਾ ਧੰਨਵਾਦ, ਟਾਈਮ ਹੋ ਗਿਆ ਜੀ।
ਇਹ ਜੀ ਜੋ ਪੰਜਾਬ ਸਾਡੇ ਇਹ ਕੇਂਦਰ ਨਾਲ ਮਿਲੇ ਹੋਏ ਨੇ, ਜੋ ਨੀਤੀਆਂ ਕੇਂਦਰ ਸਾਡੇ ਤੇ ਲਾਗੂ ਕਰਨੀਆਂ ਚਾਹੁੰਦੀ ਹੈ, ਉਹੀ ਇਹ ਲਾਗੂ ਕਰ ਰਹੇ ਨੇ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਹਰਿਆਣੇ ਨੇ 10 ਏਕੜ ਜ਼ਮੀਨ ਮੰਗੀ ਚੰਡੀਗੜ੍ਹ 'ਚ, ਇਹ ਸਾਡੇ ਮੁੱਖ ਮੰਤਰੀ ਨੇ 10 ਏਕੜ ਮੰਗ ਲਈ, ਇਹ ਉਹਦੇ ਖਿਲਾਫ ਕਿਉਂ ਨਹੀਂ ਖੜਿਆ? ਇਹ 10 ਏਕੜ ਮੰਨ ਕੇ ਉਹਨਾਂ ਦਾ
ਓ ਬਹਿ ਜਾਓ ਯਾਰ, ਬਹਿ ਜਾਓ।
ਇਹ 10 ਏਕੜ ਬਰਾਬਰ ਮੰਗਦਾ, ਉਹ ਸੱਚ ਸਾਬਤ ਕਰਦਾ ਵੀ ਹਾਂ 10 ਏਕੜ ਜ਼ਮੀਨ ਦੇ ਦਿਓ ਹਰਿਆਣਾ ਦੀ ਚੰਡੀਗੜ੍ਹ 'ਚ, ਹਰਿਆਣਾ ਦਾ ਹਿੱਸਾ ਪਵਾ ਲਓ। ਬੀਬੀ, ਗੱਲ ਮੇਰੀ ਇੱਕ ਹੋਰ ਸੁਣ ਲੈ, ਸਾਡੀ ਨੁਮਾਇੰਦਗੀ ਖਤਮ ਕਰਤੀ ਚੰਡੀਗੜ੍ਹ ਯੂਨੀਵਰਸਿਟੀ ਚੋਂ। ਕਿਆ ਕਰਿਆ ਤੁਹਾਡੀ ਸਰਕਾਰ ਨੇ ਹੁਣ ਤੱਕ? ਦੱਸੋ, ਅੱਜ ਤੱਕ ਕੋਈ ਚਿੱਠੀ ਪੱਤਰ ਕਰਿਆ ਕੇਂਦਰ ਨਾਲ? ਕੇਂਦਰ ਦੇ ਖਿਲਾਫ ਕੋਈ ਤੁਸੀਂ ਸੰਘਰਸ਼ ਵਿੱਢਿਆ? 92 ਸਾਡੇ ਜਿਹੜੇ ਐਮਐਲਏ ਆ, ਇਸ ਤੋਂ ਇਲਾਵਾ ਸਾਡਾ ਨੰਗਲ ਡੈਮ ਹੈ, ਨੰਗਲ ਡੈਮ ਤੋਂ ਸਾਡੀ ਨੁਮਾਇੰਦਗੀ ਖਤਮ ਕਰਤੀ। ਚੋਣ ਲੜਨੇ ਵਾਲਾ ਸਾਡਾ ਕੰਗ ਸਾਹਿਬ ਆ ਮੇਰੇ ਪਿੰਡ। ਮੈਂ ਪੁੱਛਿਆ ਜੀ, ਯੂਨੀਵਰਸਿਟੀ ਵਾਸਤੇ ਤੁਹਾਡਾ ਕਿਆ ਵਿਚਾਰ ਆ? 2.5 ਸਾਲ ਹੋ ਗਏ, ਆਪਣੀ ਨੁਮਾਇੰਦਗੀ ਖਤਮ ਕਰਤੀ ਨੰਗਲ ਡੈਮ ਚੋਂ, ਤੁਹਾਡਾ ਕਿਆ ਵਿਚਾਰ ਉਹਦੇ ਸੰਬੰਧੀ? ਇਹਨਾਂ ਨੂੰ ਕੋਈ ਜਵਾਬ ਨਹੀਂ ਆਉਂਦਾ। ਬੀਬੀ, ਇਹ ਤੇਰੇ ਜਿਹੜੇ ਬੰਦੇ ਨੇ ਤੈਨੂੰ ਗਲਤ ਗੁੰਮਰਾਹ ਕਰ ਰਹੇ ਨਾ, ਇਹ ਮਿਲੇ ਹੋਏ ਕੇਂਦਰ ਨਾਲ। ਤੇਰਾ ਧੰਨਵਾਦ, ਤੂੰ ਆਈ ਐ ਉਹਨਾਂ ਦਾ ਨੁਮਾਇੰਦਾ ਬਣ ਕੇ, ਪਰ ਤੇਰੀ ਵੀ ਨਹੀਂ ਮੰਨਣੀ ਉਹਨਾਂ ਨੇ, ਤੈਨੂੰ ਵੀ ਇਸ ਤਰ੍ਹਾਂ ਚੁੱਪ ਕਰਾ ਦੇਣਾ ਹੈ। ਇਸ ਕਰਕੇ ਕਿਸਾਨ ਵੀਰੋ, ਜੋ ਕੇਂਦਰ ਦੀਆਂ ਨੀਤੀਆਂ ਪੰਜਾਬ ਸਰਕਾਰ ਉਹ ਲਾਗੂ ਕਰਨ ਵਿੱਚ ਉਹਨਾਂ ਦੀ ਮਦਦਗਾਰ ਹੈ। ਇਸ ਤੋਂ ਇਲਾਵਾ ਜੋ ਆਪਣੇ ਤੇ ਅੱਜ ਤਸ਼ੱਦਦ ਹੋ ਰਿਹਾ ਹੈ, ਉਹਦੇ ਸੰਬੰਧੀ ਮਾਨ ਸਰਕਾਰ ਕਿਆ ਕਰ ਰਹੀ ਹੈ, ਸਾਨੂੰ ਰਿਪੋਰਟ ਦੇਵੇ ਬੀਬੀ ਉਹਨਾਂ ਨੂੰ ਵੀ ਕਿ ਅਸੀਂ ਆਹ ਕੁਛ ਕਰ ਰਹੇ ਹਾਂ। ਕਹਿਣਾ ਸੌਖਾ ਹੈ, ਕਰਨਾ ਬਹੁਤ ਔਖਾ ਹੈ। ਬੀਬੀ, ਤੈਨੂੰ ਨੁਮਾਇੰਦਾ ਬਣਾ ਕੇ ਭੇਜਿਆ, ਤੂੰ ਆਈ, ਇਹ ਨਾ ਹੋਵੇ ਕਿਤੇ ਸਾਡੀ ਸੀਆਈਡੀ ਲੈਣ ਵਾਸਤੇ ਤੈਨੂੰ ਭੇਜਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਵੀਰੋ, ਸਿਰਫ 8 ਮਿੰਟ ਰਹਿ ਗਏ। ਕਿਸਾਨ ਇਹ ਕਹਿੰਦੇ ਅਸੀਂ 8 ਮਿੰਟ ਲਾ ਕੇ ਜਾਵਾਂਗੇ।
ਬਹਿ ਜਾਓ ਵੀਰੇ, ਬਹਿ ਜਾਓ।
8 ਮਿੰਟ ਰਹਿ ਗਏ, ਆਪਾਂ 3 ਵਜੇ ਪੂਰੇ ਰਾਈਟ ਧਰਨਾ ਖਤਮ ਕਰਨਾ ਹੈ। ਤੇ ਆਜੋ ਆਪਾਂ ਨਾਅਰੇ ਲਾ ਲਈਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਬੀਜੇਪੀ ਸਰਕਾਰ ਬੀਜੇਪੀ ਸਰਕਾਰ ਪੰਜਾਬ ਸਰਕਾਰ
ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
MSP guarantee, MSP guarantee MSP guarantee
ਲੈ ਕੇ ਰਹਾਂਗੇ। ਲੈ ਕੇ ਰਹਾਂਗੇ।
ਮੰਨੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਮੰਨੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਬਹੁਤ ਬਹੁਤ ਧੰਨਵਾਦ ਆ ਵੀਰ ਸਾਰੇ ਵੀਰਾਂ ਦਾ।
ਮੁਰਦਾਬਾਦ, ਮੁਰਦਾਬਾਦ।
ਸੋ ਬੇਨਤੀ ਹੈ, ਇੱਕ ਖਨੌਰੀ ਬਾਰਡਰ ਜਾਣਾ ਕੱਲ ਨੂੰ ਰੋਪੜ ਤੋਂ ਜਥੇ ਨੇ। ਜੇ 9 ਵਜੇ, 9 ਵਜੇ ਉਰੇ ਤੇ ਗੱਡੀ ਤੁਰੂਗੀ। ਕਿੱਥੋਂ?
ਬੇਲਾ ਚੌਂਕ।
ਬੇਲਾ ਚੌਂਕ ਤੋਂ। ਜੇ ਕਿਸੇ ਵੀਰ ਨੇ ਉਸ ਜਥੇ ਨਾਲ ਜਾਣਾ ਹੈ ਤਾਂ 9 ਵਜੇ ਰਾਈਟ ਕੱਲ੍ਹ ਨੂੰ ਬੇਲਾ ਚੌਂਕ ਪਹੁੰਚਿਓ। ਸਾਡੇ ਵੀਰਾਂ ਵੱਲੋਂ ਬੇਨਤੀ ਹੈ, ਅਵਤਾਰ ਸਿੰਘ ਹੀਰਾ ਜੀ ਵੱਲੋਂ, ਉਹਨਾਂ ਦੇ ਇੱਥੋਂ ਦੋ ਤਿੰਨ ਗੱਡੀਆਂ ਇੱਥੋਂ ਤੁਰਨੀਆਂ ਨੇ। ਜੇ ਕਿਸੇ ਨੇ ਉਸ ਜਥੇ ਨਾਲ ਜਾਣਾ ਹੈ ਤਾਂ ਜ਼ਰੂਰ ਪਹੁੰਚਿਓ। ਤਾਂ ਸਾਰਿਆਂ ਨੂੰ ਅਪੀਲ ਹੈ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।